ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ। ਜਿਹੜਾ ਇਸ ਸਥਾਨ ਤੇ ਦਰਸ਼ਨ ਹੋ ਰਿਹਾ, ਇਸ ਸਥਾਨ ਉੱਤੇ ਬਿਰਾਜਮਾਨ ਹੋ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਵਿੱਤਰ ਸਰੋਵਰ ਦੀ ਸੇਵਾ ਕਰਵਾ- ਕਰਵਾਇਆ ਕਰਦੇ ਸੀ। ਦੇਖੋ ਸੰਗਤ, ਦਰਸ਼ਨ ਕਰੋ ਜੀ। ਆਹ ਦੇਖੋ ਜੀ ਇਤਿਹਾਸ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਜੋ ਸਰੋਵਰ ਦੀ ਸੇਵਾ ਹੋਈ ਇਸ ਸਥਾਨ ਤੇ ਬਹਿ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਰਵਾਈ ਜੀ। ਇਸੇ ਤਰ੍ਹਾਂ ਹੀ ਇਹ ਉਹ ਬੇਰੀ ਦਾ ਮੁੱਢ ਹੈ ਜਿਸ ਹੇਠ ਬਿਰਾਜਮਾਨ ਹੋ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਸਰੋਵਰ ਦੀ ਸੇਵਾ ਆਰੰਭ ਕਰਵਾਈ ਸੀ। ਆਹ ਦੇਖੋ ਜੀ, ਇਹ ਉਹ ਬੇਰੀ ਦਾ ਮੁੱਢ ਆ ਜਿਸ ਹੇਠ ਬਿਰਾਜਮਾਨ ਹੋ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਸਰੋਵਰ ਦੀ ਸੇਵਾ ਆਰੰਭ ਕਰਵਾਈ ਜੀ। ਦਰਸ਼ਨ ਕਰੋ ਭਾਗਾਂ ਵਾਲੀ ਸੰਗਤ।